ਸਰ, ਉਹ ਕੌਣ ਨੇ ਇਨਵੋਲਵਮੈਂਟ ਵਾਲੇ? ਧਾਮੀ ਕੌਣ ਹੈ? ਅੱਜ ਜਿੰਨੇ ਸਿੱਖ ਖਲੋਤੇ ਆ, ਗੁਰੂ ਗ੍ਰੰਥ ਸਾਹਿਬ ਸਭ ਦਾ ਸਾਂਝਾ। ਅੱਜ ਇੱਥੇ ਕਿਤੇ ਗੁਰਦੁਆਰੇ 'ਚ ਕੋਈ ਹੋ ਜਾਂਦੀ ਆ, ਉਸੇ ਵੇਲੇ ਲੋਕ ਵਿਚਾਰੇ ਕਹਿੰਦੇ ਆ ਪੁਲਿਸ ਦਾ। ਜਦੋਂ ਤਾਂ ਬਾਹਰ ਪਿੰਡਾਂ 'ਚ ਕਿਤੇ ਹੁੰਦੇ ਆ, ਉਦੋਂ ਤੇ ਧਾਮੀ ਸਾਹਿਬ ਕਹਿੰਦੇ ਸਰਕਾਰ ਨੇ ਕੁਝ ਕੀਤਾ ਨਹੀਂ। ਸਰ ਜੀ, ਹੁਣ ਕਰਨ ਲੱਗੇ ਆ, ਜੇ ਕੀਤਾ ਹੈ, ਹੁਣ ਧਾਮੀ ਸਾਹਿਬ ਨੂੰ ਕਿਉਂ ਦੁਖਦੀ ਹੈ ਜੀ? ਧਾਮੀ ਸਾਹਿਬ ਕਿਉਂ ਉਹਨਾਂ ਦੇ ਉਹ ਢਿੱਡ ਪੀੜ ਹੋਈ ਜਾਂਦੀ ਆ? ਉਹਨਾਂ ਨੇ ਜਿਹੜੀ ਚਾਕਰੀ ਕੀਤੀ ਸੁਖਬੀਰ ਬਾਦਲ ਦੀ, ਉਹ ਕਰਨ ਦਿਓ। ਉਹਨਾਂ ਕੋਈ ਕੰਮ ਹੋਇਆ ਨਹੀਂ। ਹੁਣ ਉਹ ਐਵੇਂ ਨਾ ਕਰਨ, ਦਖਲਅੰਦਾਜ਼ੀ ਨਹੀਂ ਬਰਦਾਸ਼ਤ ਕੀਤੀ ਜਾਓ। ਕਾਹਦੀ ਦਖਲਅੰਦਾਜ਼ੀ ਹੈ ਜੀ? ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ? ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਡਿਊਟੀ ਮਿਲੀ ਆ, ਉਹ ਕਰ ਰਹੇ ਹਾਂ ਅਸੀਂ। ਸਭ ਦਾ ਸਾਂਝਾ ਗੁਰੂ ਗ੍ਰੰਥ ਸਾਹਿਬ ਸਰ, ਕੱਲੇ ਧਾਮੀ ਦਾ ਨਹੀਂ ਆ, ਨਾ ਬਾਦਲਾਂ ਦਾ ਕੱਲਿਆਂ ਦਾ। ਇਸ ਕਰਕੇ ਧਾਮੀ ਦੀ ਗੱਲਾਂ ਦਾ ਕੋਈ ਮੁੱਲ ਨਹੀਂ ਹੋਣਾ। ਮੁੱਲ ਸੀ ਜੇ ਪਹਿਲਾਂ ਇੱਥੇ ਕਾਰਵਾਈ ਕਰਦਾ, ਪਹਿਲਾਂ ਮੁਲਜ਼ਮ ਫੜਦੇ, ਪਹਿਲਾਂ ਮੁਲਜ਼ਮ ਕੱਢਦੇ ਐਸਜੀਪੀਸੀ ਦੇ, ਉਹ ਤਾਂ ਕੱਢੇ ਨਹੀਂ ਸਰ। ਦੁਨੀਆ ਭਰ ਦੇ ਵਿੱਚ ਕਿਸੇ ਦੀ ਇੰਨੀ ਤਨਖਾਹ ਨਹੀਂ ਹੁੰਦੀ ਜਿੰਨੀਆਂ ਕੋਹਲੀ ਦੀ ਇਹ ਦਿੰਦੇ ਨੇ ਧਾਮੀ ਹੋਣੀਂ। ਤੈਨੂੰ ਪਤਾ ਕਿੰਨੀ ਤਨਖਾਹ ਲੈਂਦਾ ਇਹ?
7 ਕਰੋੜ ਵਾਪਸ ਵੀ ਨਹੀਂ ਕੀਤਾ
ਅਜੇ ਤੱਕ ਵਾਪਸ ਨਹੀਂ ਕੀਤਾ 7 ਕਰੋੜ। ਕਿੱਡਾ ਕੁ ਧਾਮੀ ਨੂੰ ਪਹਿਲਾਂ ਕੋਈ 7 ਕਰੋੜ ਲੈ ਕੇ ਦਿਖਾਵੇ। ਕੀਤੀ ਕੋਈ ਕਾਰਵਾਈ? 7 ਕਰੋੜ ਰੁਪਈਆ ਬੰਦੇ ਕੋਲੋਂ ਲੈਣਾ, ਐਸਜੀਪੀਸੀ ਨੇ ਮਤਾ ਪਾਇਆ, ਧਾਮੀ ਸਾਹਿਬ ਨੇ ਵਾਪਸ ਕਿਉਂ ਨਹੀਂ ਕਰਾਇਆ ਜੀ? ਵਾਪਸ ਕਰਾਉਂਦਾ ਧਾਮੀ, ਫੇਰ ਪਤਾ ਲੱਗਦਾ। ਇਸ ਕਰਕੇ ਧਾਮੀ ਦੀਆਂ ਗੱਲਾਂ ਦੀ ਕੋਈ ਵੈਲਿਊ ਨਹੀਂ ਹੁਣ। ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ, 328 ਸਰੂਪ ਜਿਹੜੇ ਲਾਪਤਾ ਹੋਏ ਆ, ਜਿੰਨਾ ਚਿਰ ਤੱਕ ਉਹਨਾਂ ਦੀ ਕੰਪਲੀਟ ਜਾਂਚ ਨਾ ਹੋਈ, ਅਸੀਂ ਰਾਤ ਦਿਨ ਇੱਥੇ ਮਿਹਨਤ ਕਰਕੇ ਸਿੱਟ ਬਣਾਈ ਆ। ਹਰ ਤਰ੍ਹਾਂ ਦਾ ਦੋਸ਼ੀ ਵੱਡਾ ਹੋਵੇ, ਛੋਟਾ ਹੋਵੇ, ਹਰ ਇੱਕ ਦੋਸ਼ੀ ਨੂੰ ਫੜ ਕੇ ਜੇਲ੍ਹ ਦੇ ਵਿੱਚ।
ਅਦਾਲਤ ਕੋਲੋਂ ਸਰਚ ਵਾਰੰਟ ਲੈ ਕੇ ਅੱਜ 15 ਟਿਕਾਣਿਆਂ ਤੇ ਸਰਚ ਕੀਤੀ ਜਾ ਰਹੀ ਹੈ, ਚੰਡੀਗੜ੍ਹ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ।
ਸਰ ਜੀ, ਮੈਂ ਤੁਹਾਨੂੰ ਕਿਹਾ, ਜਿਹੜੀ ਸਿੱਟ ਬਣੀ ਆ, ਉਹ ਆਪਣੀ ਕਾਰਵਾਈ ਕਰ ਰਹੀ ਆ। ਉਹਨਾਂ ਨੇ ਅਦਾਲਤ ਕੋਲੋਂ ਸਰਚ ਵਾਰੰਟ ਲਏ ਔਰ ਵਾਰੰਟ ਲੈ ਕੇ ਜਿੱਥੇ ਜਿੱਥੇ ਲੋੜ ਆ, ਉੱਥੇ ਉਹ ਜਾ ਰਹੇ। ਜਿੱਥੇ ਵੀ ਕਾਰਵਾਈ ਕਰਨ ਦੀ ਲੋੜ ਪਊਗੀ, ਉੱਥੇ ਮਤਲਬ ਜਿਹੜੀਆਂ ਸਾਡੀਆਂ ਟੀਮਾਂ ਜਾਣਗੀਆਂ ਪੁਲਿਸ ਦੀਆਂ। ਪੁਲਿਸ ਦੀ ਡਿਊਟੀ ਆ, ਪਰਚਾ ਦਰਜ ਹੋਇਆ ਜਦ ਦੋਸ਼ੀ ਲੱਭਾਂਗੇ ਆਪਾਂ, ਕਿਉਂ ਨਹੀਂ ਲੱਭਾਂਗੇ? ਇਹਨਾਂ ਦੀ ਗੱਲ ਤੇ ਨਹੀਂ ਅਸੀਂ ਪੈਂਦੇ ਕਿ ਦਖਲਅੰਦਾਜ਼ੀ ਨਾ ਦਿਓ ਜੀ, ਫਲਾਣ ਨਾ ਕਰੋ ਜੀ, ਢੀਂਗ ਨਾ ਕਰੋ ਜੀ, ਦਖਲਅੰਦਾਜ਼ੀ ਨਾ ਕਰੋ। ਕੀ ਗੱਲ, ਇਹ ਗੁਰੂ ਗ੍ਰੰਥ ਸਾਹਿਬ ਇਕੱਲਾ ਇਹਨਾਂ ਦਾ? ਇਸ ਕਰਕੇ ਅਸੀਂ ਓਨਾ ਚਿਰ ਤੱਕ ਇਹ ਕਾਰਵਾਈ ਕਰਦੇ ਰਹਾਂਗੇ ਜਿੰਨਾ ਚਿਰ ਤੱਕ ਤਹਿ ਤੱਕ ਨਹੀਂ ਜਾਂਦੇ, ਜਿੰਨਾ ਚਿਰ ਤੱਕ ਸਾਰੇ ਦੋਸ਼ੀ ਗ੍ਰਿਫਤਾਰ ਨਹੀਂ ਹੋ ਜਾਂਦੇ, ਪਤਾ ਨਹੀਂ ਲੱਗ ਜਾਂਦਾ ਕਿ 328 ਸਰੂਪ ਕਿੱਥੇ ਨੇ, ਕਿਸ ਹਾਲਤ ਦੇ ਵਿੱਚ ਨੇ, ਉਹ ਸਭ ਚੀਜ਼ਾਂ ਦਾ ਪਤਾ ਕਰੋ।
ਐਸਜੀਪੀਸੀ ਮੈਂਬਰ ਨੇ ਭਗਵੰਤ ਸਿੰਘ ਸਿਆਲਕਾ ਐਡਵੋਕੇਟ ਨੇ, ਉਹੀ ਇਹਨਾਂ ਦੇ ਐਸਐਸ ਕੋਹਲੀ ਦੇ ਜਿਹੜੇ ਵਕੀਲ ਲੱਗੇ ਨੇ, ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਆਪਸ ਦੇ ਵਿੱਚ?
ਸਭ ਕੁਝ ਆਪਸ ਦੇ ਵਿੱਚ ਹੈ ਯਾਰ। ਇਹੀ ਸਤਿੰਦਰ ਕੋਹਲੀ ਜਿਹੜਾ ਸੁਖਬੀਰ ਬਾਦਲ ਦੀਆਂ ਪ੍ਰਾਈਵੇਟ ਕੰਪਨੀਆਂ ਦਾ ਚਾਰਟਰਡ ਅਕਾਊਂਟੈਂਟ ਸੀਗਾ, ਇਹਨੂੰ ਮੁੜ ਕੇ ਐਸਜੀਪੀਸੀ ਦਾ ਲਾਤਾ। ਐਸਜੀਪੀਸੀ ਦੀ ਤਨਖਾਹ ਇੱਥੋਂ ਲੈਂਦਾ ਸੀ, ਕੰਮ ਕਿਤੇ ਕਰੀ ਜਾਂਦੇ। ਇਹ ਸਭ ਸਰ, ਇਹ ਤਾਂ ਕਿੰਨੀ ਠੱਗੀ ਮਾਰੀ ਇਹਨਾਂ ਨੇ, ਕਿੰਨੀ ਚੋਰ ਬਜ਼ਾਰੀ ਕੀਤੀ ਉੱਥੇ, ਇਹ ਸਭ ਚੀਜ਼ਾਂ ਦਾ ਹੁਣ ਪਤਾ ਲੱਗੂ ਤੁਹਾਨੂੰ ਜਦੋਂ ਇਹਦੀ ਜਾਂਚ ਪੂਰੀ ਕੰਪਲੀਟ ਹੋ ਗਈ ਨਾ, ਸਭ ਵੱਡੇ ਵੱਡੇ ਖੁਲਾਸੇ ਹੋਣਗੇ ਕਿ ਇਹਨਾਂ ਨੇ ਕਿੱਦਾਂ ਉੱਥੇ ਲੁੱਟ ਮਚਾਈ ਅੰਦਰ ਐਸਜੀਪੀਸੀ ਦੇ। ਸੋ ਧਾਮੀ ਸਾਹਿਬ ਨੂੰ ਬੇਨਤੀ ਹੈ ਕਿ ਮਹਾਰਾਜ।